ਪ੍ਰਸਿੱਧ ਲੇਖਕ ਅਤੇ ਪੱਤਰਕਾਰ ਖੁਸ਼ਵੰਤ ਸਿੰਘ। ਰਚਨਾ ਰਾਜੇਸ਼ ਬਾਦਲ, ਪੰਜਾਬੀ ਅਨੁਵਾਦ ਅਵਤਾਰ ਸਿੰਘ ਢਿੱਲੋਂ। ਭਾਗ ਪਹਿਲਾ। ਹਜ਼ਾਰਾਂ ਸਾਲਾਂ ਦਾ ਅਤੀਤ ਰੱਖਣ ਵਾਲੇ ਇੱਕ ਮਹਾਨ ਦੇਸ਼ ਦੇ ਸਫ਼ਰਨਾਮੇ ਵਿੱਚ ਸੌ ਡੇਢ ਸੌ ਸਾਲ ਦਾ ਅਰਸਾ ਬਹੁਤ ਮਾਇਨੇ ਰੱਖਦਾ ਹੈ, ਪਰ ਹਿੰਦੁਸਤਾਨ ਦੇ ਪੁਰਾਣੇ ਪੰਨੇ ਪਲਟਦੇ ਹੋਏ ਲੱਗਦਾ ਹੈ ਕਿ ਜਿਵੇਂ ਕਾਇਆ ਪਲਟ ਹੋ ਗਈ ਹੈ। ਦੇਸ਼ ਦੀਆਂ ਸਿਰਫ ਇੱਕ ਸਦੀ ਪੁਰਾਣੀਆਂ ਕਹਾਣੀਆਂ ਤੇ ਯਕੀਨ ਨਹੀਂ ਹੁੰਦਾ। ਉਹਨਾਂ ਦਿਨਾਂ ਵਿੱਚ ਹਿੰਦੁਸਤਾਨ ਵਿੱਚ ਪੱਛਮੀ ਸਰਹੱਦਾਂ ਤੇ ਦੂਰ-ਦੂਰ ਤੱਕ ਰੇਗਿਸਤਾਨ ਫੈਲਿਆ ਹੋਇਆ ਸੀ। ਇਸ ਰੇਗਿਸਤਾਨ ਦੇ ਹਡਾਲੀ ਪਿੰਡ ਵਿੱਚ ਪਿਆਰੇ ਲਾਲ ਰਹਿੰਦੇ ਸਨ। ਬੇਟੇ ਇੰਦਰ ਸਿੰਘ ਦੇ ਨਾਲ ਕਾਰੋਬਾਰ ਕਰਦੇ ਸਨ। ਇਸ ਖਾਨਦਾਨ ਦੇ ਕੋਲ ਸੈਂਕੜੇ ਊਠ ਸਨ। ਊਠਾਂ ਦੇ ਕਾਫਲੇ ਲੈ ਕੇ ਲਾਹੌਰ ਅਤੇ ਅੰਮ੍ਰਿਤਸਰ ਤੱਕ ਆਉਂਦੇ ਸਨ। ਉਹ ਖੇਵੜਾ ਵਿੱਚ ਸੇਂਧਾ ਲੂਣ ਦੇ ਪਹਾੜਾਂ ਵਿੱਚ ਲੂਣ ਖੋਦ ਕੇ ਊਠਾਂ ਤੇ ਲੱਦਦੇ, ਖਜ਼ੂਰ ਦੀਆਂ ਬੋਰੀਆਂ ਵੀ ਲੱਦਦੇ, ਸ਼ਹਿਰ ਦਰ ਸ਼ਹਿਰ ਵੇਚਦੇ। ਮਾਲ ਵਿਕ ਜਾਂਦਾ ਤਾਂ ਪਰਤਦੇ ਹੋਏ ਕੱਪੜੇ, ਚਾਹ, ਮਿੱਟੀ ਦੇ ਤੇਲ ਦੇ ਪੀਪੇ, ਤੇਲ, ਮਸਾਲੇ ਤੇ ਖੰਡ ਭਰ ਕੇ ਲੈ ਜਾਂਦੇ। ਇਸ ਕਾਰੋਬਾਰ ਨੇ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ। ਇਲਾਕੇ ਵਿੱਚ ਇਸ ਕੁਨਬੇ ਦੇ ਠਾਠ-ਬਾਠ ਦੀ ਧੁੰਮ ਸੀ। ਪਿਆਰੇ ਲਾਲ ਦਾ ਦੇਹਾਂਤ ਹੋਣ ਦੇ ਬਾਅਦ ਇੰਦਰ ਸਿੰਘ ਧਰਮ ਬਦਲ ਕੇ ਸਿੱਖ ਬਣ ਗਏ। ਕਾਰੋਬਾਰ ਦੇ ਸਿਲਸਿਲੇ ਵਿੱਚ ਲਗਾਤਾਰ ਅੰਮ੍ਰਿਤਸਰ ਦੀਆਂ ਯਾਤਰਾਵਾਂ ਨੇ ਉਹਨਾਂ ਵਿੱਚ ਸਿੱਖ ਧਰਮ ਪ੍ਰਤੀ ਗਹਿਰੀ ਆਸਥਾ ਜਗਾ ਦਿੱਤੀ ਸੀ। ਹੁਣ ਉਹਨਾਂ ਦਾ ਨਾਂ ਸਰਦਾਰ ਸੁਹੇਲ ਸਿੰਘ ਹੋ ਗਿਆ ਸੀ। ਸੁਹੇਲ ਸਿੰਘ ਦੇ ਬੇਟੇ ਸਰਦਾਰ ਸੁਜਾਨ ਸਿੰਘ ਨੇ ਵੀ ਖਾਨਦਾਨੀ ਵਪਾਰ ਬਹੁਤ ਵਧਾਇਆ, ਪਰ ਸੁਜਾਨ ਸਿੰਘ ਦੇ ਬੇਟੇ ਸੋਭਾ ਸਿੰਘ ਦਾ ਮਨ ਹਡਾਲੀ ਵਿੱਚ ਨਹੀਂ ਲੱਗਿਆ। ਉਹ ਦਿੱਲੀ ਆ ਵਸੇ। ਦਿੱਲੀ ਦੇ ਸਬਜ਼ੀ ਮੰਡੀ ਇਲਾਕੇ ਵਿੱਚ ਇੱਕ ਸੂਤ ਮਿੱਲ ਖਰੀਦੀ, ਪਰ ਮਿੱਲ ਚਲਾਉਣ ਦਾ ਅਨੁਭਵ ਨਹੀਂ ਸੀ। ਨਤੀਜਤਨ ਤਾਲਾ ਲੱਗ ਗਿਆ। ਫਿਰ ਸੋਭਾ ਸਿੰਘ ਨੇ ਠੇਕੇਦਾਰੀ ਸ਼ੁਰੂ ਕੀਤੀ। ਉਹਨਾਂ ਦਿਨਾਂ ਵਿੱਚ ਅੰਗਰੇਜ਼ਾਂ ਨੇ ਕੋਲਕਾਤਾ ਤੋਂ ਰਾਜਧਾਨੀ ਦਿੱਲੀ ਬਣਾਈ ਸੀ। ਇਸ ਲਈ ਦਿੱਲੀ ਨੂੰ ਰਾਸ਼ਟਰੀ ਰਾਜਧਾਨੀ ਵਿੱਚ ਬਦਲਣ ਦਾ ਕੰਮ ਸ਼ੁਰੂ ਹੋ ਗਿਆ ਸੀ। ਇਸ ਕੰਮ ਦੇ ਕੁਝ ਠੇਕੇ ਸੋਭਾ ਸਿੰਘ ਨੂੰ ਮਿਲ ਗਏ। ਪਹਿਲਾਂ ਉਹ ਇਕੱਲੇ ਹੀ ਦਿੱਲੀ ਆਏ, ਬਾਅਦ ਵਿੱਚ ਆਪਣੇ ਪਰਿਵਾਰ ਨੂੰ ਵੀ ਲੈ ਕੇ ਆ ਗਏ ਸਨ। ਕਿਸੇ ਵੀ ਇਨਸਾਨ ਨੂੰ ਆਪਣੀ ਜਨਮ ਮਿਤੀ ਤੈਅ ਕਰਨ ਅਤੇ ਨਾਮ ਰੱਖਣ ਦਾ ਮੌਕਾ ਨਹੀਂ ਮਿਲਦਾ, ਪਰ ਸੋਭਾ ਸਿੰਘ ਦੇ ਬੇਟੇ ਖੁਸ਼ਹਾਲ ਸਿੰਘ ਨੂੰ ਇਹ ਦੁਰਲੱਭ ਸੁਭਾਗ ਮਿਲਿਆ ਸੀ। ਉਹਨਾਂ ਦੇ ਘਰ ਦੇ ਲੋਕ ਪਿਆਰ ਨਾਲ ਸ਼ਾਲੀ ਬੋਲਦੇ ਸਨ, ਪਰ ਦੋਸਤ ਇਸ ਨਾਮ ਨੂੰ ਚਿੜਾਉਂਦੇ ਵੀ ਸਨ। ਉਹ ਕਹਿੰਦੇ ਸਨ, ਸ਼ਾਲੀ ਸ਼ੂਲੀ, ਬਾਗ ਦੀ ਮੂਲੀ। ਖੁਸ਼ਹਾਲ ਨੂੰ ਇਹ ਖਰਾਬ ਲੱਗਦਾ ਤੇ ਉਸਨੇ ਆਪਣੇ ਵੱਡੇ ਭਰਾ ਭਗਵੰਤ ਸਿੰਘ ਦੇ ਨਾਮ ਨਾਲ ਮਿਲਦਾ ਜੁਲਦਾ ਆਪਣਾ ਨਾਂ ਰੱਖ ਲਿਆ, ਖੁਸ਼ਵੰਤ ਸਿੰਘ। ਉਸ ਦੇ ਬਾਅਦ ਖੁਸ਼ਵੰਤ ਸਿੰਘ ਨੂੰ ਖੁਸ਼ਵੰਤ ਸਿੰਘ ਦੇ ਨਾਮ ਨਾਲ ਹੀ ਜਾਣਿਆ ਗਿਆ। ਇਸ ਤਰ੍ਹਾਂ ਜਦੋਂ ਖੁਸ਼ਵੰਤ ਸਿੰਘ ਦਾ ਐਡਮਿਸ਼ਨ ਦਰਿਆਗੰਜ ਦੇ ਮਾਡਰਨ ਸਕੂਲ ਵਿੱਚ ਕਰਵਾਇਆ ਗਿਆ ਤਾਂ ਅੰਦਾਜ਼ੇ ਦੇ ਅਨੁਸਾਰ ਉਹਨਾਂ ਦੀ ਜਨਮ ਤਿਥੀ ਲਿਖਾਈ ਗਈ ਦੋ ਫਰਵਰੀ ਉੱਨੀ ਸੌ ਪੰਦਰਾਂ। ਕੁਝ ਸਮੇਂ ਬਾਅਦ ਖੁਸ਼ਵੰਤ ਦੀ ਦਾਦੀ ਲక్ష్ਮੀ ਬਾਈ ਨੇ ਦੱਸਿਆ ਕਿ ਉਹ ਤਾਂ ਭਾਦੋਂ ਦੇ ਮਹੀਨੇ ਵਿੱਚ ਪੈਦਾ ਹੋਇਆ ਸੀ।
ਖੁਸ਼ਵੰਤ ਸਿੰਘ ਨੇ ਹਿਸਾਬ ਲਾਇਆ ਕਿ ਫਰਵਰੀ ਵਿੱਚ ਤਾਂ ਭਾਦੋਂ ਦਾ ਮਹੀਨਾ ਆਉਂਦਾ ਹੀ ਨਹੀਂ। ਉਹਨਾਂ ਨੇ ਆਪਣੀ ਜਨਮ ਮਿਤੀ ਬਦਲ ਕੇ ਪੰਦਰਾਂ ਅਗਸਤ ਕਰ ਲਈ। ਕੀ ਸੰਜੋਗ ਸੀ ਕਿ ਬੱਤੀ ਸਾਲਾਂ ਬਾਅਦ ਭਾਰਤ ਨੂੰ ਇਸੇ ਤਰੀਕ ਨੂੰ ਆਜ਼ਾਦੀ ਮਿਲੀ। ਖੁਸ਼ਵੰਤ ਆਪਣੇ ਸਕੂਲ ਜਾਣ ਦੇ ਲਈ ਸਬਜ਼ੀ ਮੰਡੀ ਟਰਮੀਨਲ ਤੋਂ ਟਰਾਮ ਪਕੜਦੇ ਸਨ। ਉੱਥੋਂ ਉਹ ਜਾਮਾ ਮਸਜਿਦ ਜਾਂਦੇ ਤੇ ਤਾਂਗੇ ਵਿੱਚ ਬੈਠ ਕੇ ਸਕੂਲ ਜਾਂਦੇ। ਸੁਭਾਅ ਤੋਂ ਥੋੜ੍ਹੇ ਜਿਹੇ ਦਿਹਾਤੀ ਤੇ ਡਰਪੋਕ ਖੁਸ਼ਵੰਤ ਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਸੀ। ਦਿਨ ਭਰ ਗੁੱਲੀ ਡੰਡਾ ਤੇ ਰਾਤ ਨੂੰ ਕੋਟਲਾ ਛਪਾਕੀ ਖੇਡਦੇ। ਇੱਕ ਨੰਬਰ ਦੇ ਸ਼ਰਾਰਤੀ ਸਨ ਤੇ ਪੜ੍ਹਨ ਵਿੱਚ ਬੇਹੱਦ ਫਿਸੱਡੀ। ਹਿਸਾਬ ਵਿੱਚ ਹਮੇਸ਼ਾ ਜ਼ੀਰੋ ਲੈਣੀ ਤਾਂ ਉਹਨਾਂ ਨੇ ਆਪਣੀ ਪਰੰਪਰਾ ਬਣਾ ਲਈ ਸੀ। ਸਕੂਲ ਵਿੱਚ ਫੁੱਟੇ ਨਾਲ ਜੰਮ ਕੇ ਮਾਰ ਪੈਂਦੀ, ਥੱਪੜ ਖਾਂਦੇ ਤੇ ਮੁਰਗਾ ਵੀ ਬਣਦੇ। ਪੂਰੇ ਸਕੂਲ ਦੇ ਸਾਹਮਣੇ ਕੁੱਟ ਪੈਂਦੀ। ਘਰ ਆ ਕੇ ਦਾਦੀ ਦੀ ਗੋਦ ਵਿੱਚ ਵੜ ਜਾਂਦੇ, ਸਾਰੇ ਦੁੱਖ ਭੁੱਲ ਜਾਂਦੇ। ਹਾਲਾਂਕਿ ਇੱਕ ਦਿਨ ਦਾਦੀ ਨੂੰ ਬੜਾ ਵੱਡਾ ਝਟਕਾ ਲੱਗਿਆ ਜਦੋਂ ਖੁਸ਼ਵੰਤ ਸਿੰਘ ਨੇ ਦਾਦੀ ਨੂੰ ਸਕੂਲ ਤੋਂ ਮਿਲਿਆ ਇੱਕ ਨੋਟਿਸ ਫੜਾ ਦਿੱਤਾ। ਦੋਨਾਂ ਦਰਮਿਆਨ ਕੁਝ ਇਸ ਤਰ੍ਹਾਂ ਗੱਲਬਾਤ ਹੋਈ। ਇਹ ਕੀ ਹੈ? ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਤੁਸੀਂ ਮੇਰੇ ਵਾਲ ਮੱਖਣ ਨਾਲ ਧੋਂਦੇ ਹੋ ਨਾ? ਹਾਂ, ਉਹਦੇ ਨਾਲ ਵਾਲ ਸੰਘਣੇ ਤੇ ਮਜ਼ਬੂਤ ਹੁੰਦੇ ਨੇ, ਪਰ ਜਦੋਂ ਉਹ ਧੁੱਪ ਵਿੱਚ ਸੁੱਕਦੇ ਨੇ ਨਾ, ਤਾਂ ਉਹਨਾਂ ਵਿੱਚ ਘਿਓ ਦੀ ਬਦਬੂ ਆਉਂਦੀ ਹੈ। ਸਿਰ ਤੇ ਮੱਖੀਆਂ ਦੇ ਝੁੰਡ ਬੈਠਦੇ ਆ। ਤੇ ਫਿਰ ਉਸ ਨਾਲ ਸਕੂਲ ਨੂੰ ਕੀ ਪਰੇਸ਼ਾਨੀ ਹੈ? ਮੇਰੇ ਕੋਲ ਕੋਈ ਬੈਠਦਾ ਨਹੀਂ। ਮੇਰੇ ਸਿਰ ਵਿੱਚ ਜੂਆਂ ਨੇ ਘਰ ਬਣਾ ਲਿਆ। ਅੱਜ ਮੈਡਮ ਨੇ ਮੇਰੇ ਸਿਰ 'ਚੋਂ ਜੂਆਂ ਕੱਢੀਆਂ। ਇਹ ਕੀ ਗੱਲ ਹੋਈ? ਮੈਡਮ ਪੜ੍ਹਾਉਣ ਦੇ ਲਈ ਰੱਖੀ ਗਈ ਹੈ ਜਾਂ ਜੂਆਂ ਕੱਢਣ ਦੇ ਲਈ? ਉਹ ਤਾਂ ਮੈਨੂੰ ਨਹੀਂ ਪਤਾ, ਪਰ ਜਦੋਂ ਤੱਕ ਜੂਆਂ ਨਹੀਂ ਨਿਕਲ ਜਾਂਦੀਆਂ ਤੇ ਮੇਰੇ ਸਿਰ 'ਚੋਂ ਬਦਬੂ ਆਉਣੀ ਬੰਦ ਨਹੀਂ ਹੋ ਜਾਂਦੀ, ਮੈਂ ਸਕੂਲ ਨਹੀਂ ਜਾ ਸਕਦਾ। ਭਲਾ ਇਹ ਵੀ ਕੋਈ ਗੱਲ ਹੋਈ? ਉਦੋਂ ਤੱਕ ਤੂੰ ਸਕੂਲ ਨਹੀਂ ਜਾਏਂਗਾ, ਘਰ 'ਚ ਬੈਠਾ ਰਹੇਗਾ? ਇਹ ਨੋਟਿਸ ਇਸੇ ਲਈ ਤਾਂ ਮਿਲਿਆ, ਇਸੇ ਵਿੱਚ ਇਹੀ ਲਿਖਿਆ ਹੈ। ਦਾਦੀ ਵਿਚਾਰੀ ਦੁਖੀ ਹੋ ਗਈ। ਉਸ ਦੇ ਫਾਰਮੂਲੇ ਨੂੰ ਸਕੂਲ ਨੇ ਨਕਾਰ ਦਿੱਤਾ ਸੀ। ਉਹਨਾਂ ਨੇ ਖੁਸ਼ਵੰਤ ਦੇ ਵਾਲ ਮੱਖਣ ਨਾਲ ਧੋਣੇ ਬੰਦ ਕਰ ਦਿੱਤੇ। ਕਈ ਸਾਲ ਐਵੇਂ ਹੀ ਲੰਘੇ। ਇਸ ਦੌਰਾਨ ਪਿਤਾ ਜੀ ਨੂੰ ਨਵੀਂ ਦਿੱਲੀ ਵਿੱਚ ਸਾਊਥ ਬਲਾਕ ਬਣਾਉਣ ਦਾ ਠੇਕਾ ਮਿਲ ਗਿਆ ਤੇ ਪਰਿਵਾਰ ਰਾਇਸੀਨਾ ਪਿੰਡ ਵਿੱਚ ਆ ਕੇ ਰਹਿਣ ਲੱਗਿਆ। ਮਕਾਨ ਬਹੁਤ ਵੱਡਾ ਸੀ, ਤਿੰਨ ਹਜ਼ਾਰ ਏਕੜ ਵਿੱਚ ਫੈਲਿਆ ਹੋਇਆ। ਪਿਤਾ ਜੀ ਦਾ ਕਾਰੋਬਾਰ ਕਿੰਨਾ ਵੱਡਾ ਸੀ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਕਿ ਉਸ ਸਮੇਂ ਛੇ ਹਜ਼ਾਰ ਕਾਮੇ, ਦਰਜਨਾਂ ਮੁਨੀਮ ਤੇ ਕਲਰਕ ਉਹਨਾਂ ਦੀ ਸੇਵਾ ਵਿੱਚ ਸਨ। ਅੱਜ ਦੇ ਰਾਸ਼ਟਰਪਤੀ ਭਵਨ ਦੇ ਨੇੜੇ ਤੇੜੇ ਉਹਨਾਂ ਦਿਨਾਂ ਵਿੱਚ ਸੜਕਾਂ ਤੇ ਬਿਜਲੀ ਨਹੀਂ ਸੀ। ਗਿੱਦੜ ਦਿਨ ਰਾਤ ਰੌਲਾ ਪਾਉਂਦੇ, ਰਾਤ ਨੂੰ ਝੀਂਗਰ ਬੋਲਦੇ ਤੇ ਚੌਕੀਦਾਰ ਰਾਤ ਭਰ ਜਾਗਦੇ ਰਹਿੰਦੇ। ਪਿਤਾ ਜੀ ਨੇ ਇਸ ਦਰਮਿਆਨ ਜੰਤਰ ਮੰਤਰ ਤੇ ਕੋਠੀ ਬਣਵਾਈ। ਕੋਠੀ ਵਿੱਚ ਟੈਨਿਸ ਕੋਰਟ ਸੀ, ਸ਼ਾਨਦਾਰ ਫੁਹਾਰਾ ਲੱਗਿਆ ਸੀ, ਘੋੜਿਆਂ ਦਾ ਅਸਤਬਲ ਸੀ, ਮਹਿਮਾਨਖਾਨਾ ਸੀ, ਸਵਿਮਿੰਗ ਪੂਲ ਸੀ। ਕੁਝ ਸਾਲ ਬਾਅਦ ਉਹਨਾਂ ਦਾ ਮਨ ਇਸ ਕੋਠੀ ਤੋਂ ਵੀ ਭਰ ਗਿਆ ਤੇ ਅੱਜ ਦੇ ਤੀਹ ਜਨਵਰੀ ਮਾਰਗ ਤੇ ਉਹਨਾਂ ਨੇ ਪੁਰਾਣੀ ਕੋਠੀ ਤੋਂ ਵੀ ਵੱਡੀ ਹਵੇਲੀ ਬਣਵਾਈ, ਜੋ ਬਾਅਦ ਵਿੱਚ ਤ੍ਰਵਣਕੋਰ ਦੇ ਮਹਾਰਾਜਾ ਨੂੰ ਵੇਚ ਦਿੱਤੀ ਗਈ। ਅੱਜ ਇਹ ਕੋਠੀ ਕੇਰਲ ਹਾਊਸ ਦੇ ਨਾਮ ਨਾਲ ਜਾਣੀ ਜਾਂਦੀ ਹੈ। ਖੁਸ਼ਵੰਤ ਸਿੰਘ ਦੀ ਮਾਡਰਨ ਸਕੂਲ ਵਿੱਚ ਪੜ੍ਹਾਈ ਪੂਰੀ ਹੋਈ।
ਤਾਂ ਅੱਗੇ ਦੀ ਪੜ੍ਹਾਈ ਲਈ ਸੇਂਟ ਸਟੀਫਨ ਕਾਲਜ ਵਿੱਚ ਦਾਖਲਾ ਲਿਆ। ਉਹਨਾਂ ਦਿਨਾਂ ਵਿੱਚ ਦਿੱਲੀ ਦਾ ਇਹ ਬਹੁਤ ਵੱਡਾ ਪ੍ਰਤਿਸ਼ਠਿਤ ਕਾਲਜ ਸੀ। ਇਸ ਵਿੱਚ ਆਸਾਨੀ ਨਾਲ ਦਾਖਲਾ ਨਹੀਂ ਮਿਲਦਾ ਸੀ, ਪਰ ਮਾਡਰਨ ਸਕੂਲ ਦੇ ਬੱਚਿਆਂ ਨੂੰ ਆਸਾਨੀ ਨਾਲ ਦਾਖਲਾ ਮਿਲ ਜਾਂਦਾ ਸੀ। ਜਦੋਂ ਇਸ ਕਾਲਜ ਵਿੱਚ ਪੜ੍ਹਦੇ ਸਨ ਤਾਂ ਉਹਨਾਂ ਨੇ ਆਪਣੇ ਅੰਦਰ ਗੋਰੀ ਹਕੂਮਤ ਖਿਲਾਫ ਗੁੱਸਾ ਮਹਿਸੂਸ ਕੀਤਾ। ਕਾਲਜ ਵਿੱਚ ਗੋਰਿਆਂ ਨੂੰ ਵੱਧ ਅਹਿਮੀਅਤ ਮਿਲਦੀ ਸੀ। ਇਸ ਦੌਰ ਨੂੰ ਯਾਦ ਕਰਦੇ ਹੋਏ ਅੱਗੇ ਜਾ ਕੇ ਖੁਸ਼ਵੰਤ ਸਿੰਘ ਨੇ ਲਿਖਿਆ, ਉਹਨਾਂ ਦਿਨਾਂ ਵਿੱਚ ਰਾਸ਼ਟਰੀ ਅੰਦੋਲਨ ਸਿਰੇ ਤੇ ਸੀ। ਗਾਂਧੀ ਜੀ ਮਹਾਤਮਾ ਕਹਾਉਣ ਲੱਗੇ ਸਨ। ਜਦੋਂ ਮੈਂ ਕਾਲਜ ਦੇ ਦੂਸਰੇ ਸਾਲ ਵਿੱਚ ਸੀ ਤਾਂ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਫਾਂਸੀ ਦੇ ਦਿੱਤੀ ਗਈ। ਮੌਤ ਦੀ ਸਜ਼ਾ ਦੇ ਵਿਰੋਧ ਵਿੱਚ ਪੂਰੇ ਭਾਰਤ ਦੇ ਸਕੂਲ ਕਾਲਜ ਬੰਦ ਰਹੇ, ਪਰ ਸੇਂਟ ਸਟੀਫਨ ਬੰਦ ਨਹੀਂ ਰੱਖਿਆ ਗਿਆ। ਅਸੀਂ ਇਸ ਨੂੰ ਲੈ ਕੇ ਬੇਹੱਦ ਗੁੱਸੇ ਵਿੱਚ ਸਾਂ। ਸਵੇਰ ਦੀ ਪ੍ਰਾਰਥਨਾ ਦੇ ਬਾਅਦ ਮੈਂ ਇੱਕ ਵਿਦਿਆਰਥੀ ਦੋਸਤ ਦੇ ਨਾਲ ਭਗਤ ਸਿੰਘ ਜ਼ਿੰਦਾਬਾਦ ਦਾ ਨਾਅਰਾ ਲਾਇਆ ਤੇ ਕਾਲਜ ਦੀ ਇਮਾਰਤ ਤੇ ਚੜ੍ਹ ਕੇ ਤਿਰੰਗਾ ਫਹਿਰਾਇਆ। ਮੈਨੂੰ ਬਾਅਦ ਵਿੱਚ ਚੇਤਾਵਨੀ ਦਿੱਤੀ ਗਈ। ਇਸ ਦੇ ਬਾਅਦ ਉੱਨੀ ਸੌ ਬੱਤੀ ਵਿੱਚ ਖੁਸ਼ਵੰਤ ਸਿੰਘ ਨੇ ਸੇਂਟ ਸਟੀਫਨ ਕਾਲਜ ਤੋਂ ਇੰਟਰਮੀਡੀਏਟ ਪਾਸ ਕੀਤਾ। ਘਰ ਦੇ ਲੋਕ ਚਾਹੁੰਦੇ ਸੀ ਕਿ ਉਹ ਹੁਣ ਕਾਨੂੰਨ ਦੀ ਪੜ੍ਹਾਈ ਕਰੇ ਤੇ ਐਡਵੋਕੇਟ ਬਣੇ। ਇਸ ਦੇ ਦੋ ਕਾਰਨ ਸਨ। ਇੱਕ ਤਾਂ ਇਹ ਸੀ ਕਿ ਖੁਸ਼ਵੰਤ ਸਿੰਘ ਦਿਨ ਭਰ ਬਕ-ਬਕ ਕਰਦੇ ਰਹਿੰਦੇ ਸਨ ਤੇ ਫਜ਼ੂਲ ਦੀਆਂ ਬਹਿਸਾਂ ਵਿੱਚ ਉਹਨਾਂ ਨੂੰ ਆਨੰਦ ਆਉਂਦਾ ਸੀ। ਦੂਸਰਾ ਕਾਰਨ ਇਹ ਸੀ ਕਿ ਖਾਨਦਾਨ ਵਿੱਚ ਕੋਈ ਵਕੀਲ ਨਹੀਂ ਸੀ। ਕਾਰੋਬਾਰ ਵਿੱਚ ਅਕਸਰ ਪਰਿਵਾਰ ਨੂੰ ਕੋਰਟ ਕਚਹਿਰੀ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਲਈ ਪਿਤਾ ਜੀ ਨੇ ਸੋਚਿਆ ਕਿ ਖੁਸ਼ਵੰਤ ਨੂੰ ਵਕੀਲ ਬਣਾਇਆ ਜਾਏ, ਪਰ ਵਕੀਲ ਬਣਨ ਦੇ ਲਈ ਪਹਿਲਾਂ ਸਨਾਤਕ ਹੋਣਾ ਜ਼ਰੂਰੀ ਸੀ। ਉਹਨਾਂ ਦਿਨਾਂ ਵਿੱਚ ਲਾਹੌਰ ਸਿੱਖਿਆ ਦਾ ਵੱਡਾ ਕੇਂਦਰ ਸੀ। ਇਸ ਵਜ੍ਹਾ ਨਾਲ ਬੀਏ ਕਰਨ ਦੇ ਲਈ ਖੁਸ਼ਵੰਤ ਸਿੰਘ ਨੇ ਉੱਥੋਂ ਦੇ ਸਰਕਾਰੀ ਕਾਲਜ ਵਿੱਚ ਦਾਖਲਾ ਲਿਆ। ਕਾਲਜ ਦੀ ਪੜ੍ਹਾਈ ਦੇ ਦੌਰਾਨ ਚੇਤਨ ਆਨੰਦ, ਬਲਰਾਜ ਸਾਹਨੀ ਅਤੇ ਬੀ ਆਰ ਚੋਪੜਾ ਵੀ ਮਿੱਤਰ ਮੰਡਲੀ ਵਿੱਚ ਸ਼ਾਮਲ ਹੋ ਗਏ। ਕਾਲਜ ਦੇ ਦਿਨਾਂ ਵਿੱਚ ਹੀ ਉਹਨਾਂ ਤੇ ਸਿਤਾਰਵਾਦਕ ਅਤੇ ਚਿੱਤਰਕਲਾ ਸਿੱਖਣ ਦੀ ਧੁਨ ਸਵਾਰ ਹੋਈ। ਲਾਹੌਰ ਵਿੱਚ ਪਹਿਲੇ ਸਾਲ ਦੇ ਬਾਅਦ ਛੁੱਟੀਆਂ ਹੋਈਆਂ ਤਾਂ ਕਲਕੱਤਾ, ਉਹਨਾਂ ਦਿਨਾਂ ਵਿੱਚ ਇਹੀ ਨਾਂ ਸੀ, ਅਤੇ ਸ਼ਾਂਤੀ ਨਿਕੇਤਨ ਵਿੱਚ ਦਾਖਲਾ ਲਿਆ। ਉੱਥੇ ਗੁਰੂਦੇਵ ਰਵਿੰਦਰਨਾਥ ਟੈਗੋਰ ਨਾਲ ਕਈ ਮੁਲਾਕਾਤਾਂ ਹੋਈਆਂ। ਕੁਝ ਸਮੇਂ ਬਾਅਦ ਚਿੱਤਰਕਲਾ ਤੋਂ ਵੀ ਮੋਹ ਭੰਗ ਹੋ ਗਿਆ, ਪਰ ਸਿਤਾਰ ਵਾਦਨ ਸਿੱਖਦੇ ਰਹੇ। ਇਸ ਦਰਮਿਆਨ ਤਬੀਅਤ ਖਰਾਬ ਹੋਈ ਤਾਂ ਵਾਪਸ ਲਾਹੌਰ ਆ ਗਏ। ਪੜ੍ਹਾਈ ਅਸਤ ਵਿਅਸਤ ਹੋ ਚੁੱਕੀ ਸੀ। ਕਿਸੇ ਤਰ੍ਹਾਂ ਉੱਨੀ ਸੌ ਚੌਂਤੀ ਵਿੱਚ ਤੀਸਰੇ ਦਰਜੇ ਵਿੱਚ ਬੀਏ ਪਾਸ ਕਰ ਲਈ। ਮੁਸ਼ਕਲ ਇਹ ਸੀ ਕਿ ਤੀਜੇ ਦਰਜੇ ਵਿੱਚ ਪਾਸ ਸਨਾਤਕ ਨੂੰ ਕਾਨੂੰਨ ਦੀ ਪੜ੍ਹਾਈ ਦੇ ਲਈ ਕਿਸ ਯੂਨੀਵਰਸਿਟੀ ਵਿੱਚ ਦਾਖਲਾ ਮਿਲੇਗਾ। ਇੱਥੇ ਵੀ ਪਿਤਾ ਜੀ ਦੇ ਸੰਪਰਕ ਕੰਮ ਆਏ। ਉਹਨਾਂ ਦੇ ਯਤਨਾਂ ਨਾਲ ਕਿਸੇ ਤਰ੍ਹਾਂ ਲੰਡਨ ਯੂਨੀਵਰਸਿਟੀ ਵਿੱਚ ਦਾਖਲਾ ਮਿਲ ਗਿਆ। ਉਹਨਾਂ ਦਿਨਾਂ ਵਿੱਚ ਲੰਡਨ ਜਾਣ ਲਈ ਜਹਾਜ਼ ਸੇਵਾ ਉਪਲਬਧ ਨਹੀਂ ਸੀ। ਸਮੁੰਦਰ ਦੇ ਰਸਤਿਓਂ ਜਾਣਾ ਪੈਂਦਾ ਸੀ। ਇਸ ਲਈ ਖੁਸ਼ਵੰਤ ਸਿੰਘ ਇੱਕ ਸਵੇਰੇ ਮੁੰਬਈ ਤੋਂ ਇਤਾਲਵੀ ਜਹਾਜ਼ ਕਾਉਂਟ ਰਾਸੋ ਵਿੱਚ ਬੈਠ ਕੇ ਰਵਾਨਾ ਹੋ ਗਏ।
ਗਿਆਰਾਂ ਦਿਨਾਂ ਬਾਅਦ ਜਹਾਜ਼ ਸਾਊਥ ਹੈਂਪਟਨ ਬੰਦਰਗਾਹ ਪਹੁੰਚਿਆ। ਉੱਥੋਂ ਉਹਨਾਂ ਨੇ ਲੰਡਨ ਦੇ ਵਿਕਟੋਰੀਆ ਰੇਲਵੇ ਸਟੇਸ਼ਨ ਦੀ ਰੇਲ ਗੱਡੀ ਫੜੀ। ਲੰਡਨ ਦੇ ਦਿਨਾਂ ਵਿੱਚ ਖੁਸ਼ਵੰਤ ਸਿੰਘ ਦਾ ਦਿਲ ਪੜ੍ਹਾਈ ਦੇ ਇਲਾਵਾ ਸਾਰੇ ਕੰਮਾਂ ਵਿੱਚ ਲੱਗਦਾ ਸੀ। ਉਹ ਸੈਰ ਸਪਾਟਾ ਕਰਦੇ, ਜਨ ਸੰਪਰਕ ਕਰਦੇ ਸੀ, ਔਰਤ ਮਿੱਤਰ ਬਣਾਉਂਦੇ ਤੇ ਮਟਰ ਗਸ਼ਤੀ ਕਰਦੇ ਸਨ। ਲੰਡਨ ਦੇ ਦਿਨਾਂ ਦੌਰਾਨ ਹੀ ਉਹਨਾਂ ਨੂੰ ਇੱਕ ਵਾਰ ਜਰਮਨੀ ਜਾਣ ਦਾ ਮੌਕਾ ਮਿਲਿਆ। ਕਿੱਸਾ ਬੜਾ ਦਿਲਚਸਪ ਹੈ। ਅਸਲ ਵਿੱਚ ਉਹਨੀਂ ਦਿਨੀਂ ਦੁਨੀਆ ਭਰ ਵਿੱਚ ਭਾਰਤੀ ਹਾਕੀ ਤੇ ਇਸ ਦੇ ਖਿਡਾਰੀਆਂ ਦੀ ਧੁੰਮ ਸੀ। ਜਰਮਨੀ ਵਿੱਚ ਭਾਰਤੀ ਹਾਕੀ ਦੇਖਣ ਦੇ ਲਈ ਲੋਕ ਕੁਝ ਵੀ ਕਰਨ ਨੂੰ ਤਿਆਰ ਰਹਿੰਦੇ। ਮੇਜਰ ਧਿਆਨ ਚੰਦ ਦੇ ਕਿੱਸੇ ਪੂਰੇ ਯੂਰਪ ਵਿੱਚ ਚਰਚਿਤ ਸਨ। ਬਰਲਿਨ ਓਲੰਪਿਕ ਤੋਂ ਪਹਿਲਾਂ ਉੱਥੋਂ ਦੇ ਲੋਕ ਭਾਰਤੀ ਸ਼ੈਲੀ ਦੀ ਹਾਕੀ ਦੇਖਣਾ ਚਾਹੁੰਦੇ ਸਨ। ਇਸ ਕਾਰਨ ਬਰਤਾਨੀਆ ਦੀਆਂ ਯੂਨੀਵਰਸਿਟੀਆਂ ਦੀ ਸਾਂਝੀ ਭਾਰਤੀ ਹਾਕੀ ਟੀਮ ਨੂੰ ਜਰਮਨੀ ਆਉਣ ਦਾ ਸੱਦਾ ਦਿੱਤਾ ਗਿਆ। ਖੁਸ਼ਵੰਤ ਸਿੰਘ ਹਾਕੀ ਦੇ ਸਧਾਰਨ ਖਿਡਾਰੀ ਸਨ, ਪਰ ਉਹਨਾਂ ਨੂੰ ਸਿੱਖ ਹੋਣ ਦੇ ਕਾਰਨ ਟੀਮ ਵਿੱਚ ਲਿਆ ਗਿਆ ਸੀ। ਇਸ ਨਾਲ ਟੀਮ ਦੇ ਭਾਰਤੀ ਹੋਣ ਦਾ ਸਬੂਤ ਮਿਲਦਾ ਸੀ। ਜਦੋਂ ਉੱਥੇ ਮੈਚ ਖੇਡੇ ਤਾਂ ਪ੍ਰਦਰਸ਼ਨ ਕੋਈ ਵਧੀਆ ਨਹੀਂ ਸੀ। ਜਰਮਨੀ ਹਾਕੀ ਟੀਮ ਦੇ ਲਈ ਇਸ ਸਾਂਝੀ ਭਾਰਤੀ ਹਾਕੀ ਟੀਮ ਨੂੰ ਹਰਾਉਣ ਵਿੱਚ ਕੋਈ ਦਿੱਕਤ ਨਹੀਂ ਆਈ। ਸ਼ਰਮਨਾਕ ਹਾਰ ਦੇ ਨਾਲ ਟੀਮ ਵਾਪਸ ਬਰਤਾਨੀਆ ਪਰਤ ਆਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।